ਰਾਹੁਲ।
ਕਿਹੜੀ ਜਗ੍ਹਾ ਰਹਿੰਦੇ ਹੋ?
ਸ਼ਿਮਲਾਪੁਰੀ ਬਸੰਤ ਨਗਰ।
ਅਹ ਰਾਹੁਲ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਤੁਹਾਡੇ ਕਾਰ ਦੀ ਜਿਹੜੀ ਹੈ ਉੱਤੇ ਅੱਗ ਲਗਾਈ ਹੈ, ਛੇ ਬੰਦੇ ਜਿਹੜੇ ਆਏ ਸੀ ਅਣਪਛਾਤੇ।
ਹਾਂਜੀ। ਹਾਂਜੀ ਹਾਂਜੀ।
ਤੇ ਕੀ ਮੈਟਰ ਕੀ ਸੀਗਾ, ਕੀ ਕਾਰਨ ਵਜੋਂ ਇਹ ਸਾਰਾ ਜਿਹੜਾ ਮੈਟਰ ਹੋਇਆ?
ਕੋਈ ਸਾਨੂੰ ਸਰ ਕਿਸੇ ਦਾ ਅਸੀਂ ਵੀਡੀਓ ਕਢਾਈ ਆ, ਕਿਸੇ ਦਾ ਸਾਨੂੰ ਫੇਸ ਨਹੀਂ ਪਤਾ ਲੱਗਿਆ ਕੌਣ ਆ ਕੌਣ ਨਹੀਂ ਹੈ। ਸਾਨੂੰ ਇੱਕ ਦਿਨ ਪਹਿਲੇ ਧਮਕੀ ਜ਼ਰੂਰ ਮਿਲੀ ਸੀਗੀ ਵੀ ਅਸੀਂ ਤੈਨੂੰ ਜਾਨ ਤੋਂ ਮਾਰ ਦਾਂਗੇ, ਤੇ ਭੈਣ ਭੈਣ ਤੇ ਗਏ ਆ, ਮਾਂ ਤੇ ਗਏ ਆ।
ਹੂੰ।
ਮੈਂ ਕੋਈ ਗੱਲ ਉਹਨਾਂ ਨੂੰ ਕੋਈ ਜਵਾਬ ਰਿਪਲਾਈ ਨਹੀਂ ਦਿੱਤਾ। ਮੰਮਾ ਨਾਲ ਮੈਂ ਗੱਲ ਕਰਾਤੀ, ਫੋਨ ਵੀ ਮੈਂ ਮੰਮਾ ਨੂੰ ਫੜਾਤਾ, ਮੇਰੇ ਕੋਲ ਰਿਕਾਰਡਿੰਗ ਪਈ ਹੈ ਬਕਾਇਦਾ ਜੋ ਗੱਲ ਹੋਈ ਆ। ਉਸ ਤੋਂ ਪਹਿਲੇ ਉਹਨਾਂ ਦੇ ਉਹ ਕਹਿੰਦੇ ਵੀ ਤੁਸੀਂ ਤੁ- ਤੁਸੀਂ ਸਾਡੀ ਭੈਣ ਤੰਗ ਕੀਤੀ ਪਈ ਆ। ਉਹਦੇ ਮੇਰੇ ਦੋਸਤ ਦਾ ਵਿਆਹ ਹੋਇਆ ਵਾ, ਮੈਨੂੰ ਮੇਰਾ ਉਹਦੇ ਨਾਲ ਕੋਈ ਲਿੰਕ ਨਹੀਂ, ਨਾ ਮੈਂ ਉਹਦੇ ਘਰੇ ਜਾਂਦਾ ਵਾਂ ਜਦ ਦਾ ਵਿਆਹ ਹੋਇਆ ਵਾ, ਨਾ ਮੈਂ ਉਹਦੇ ਨਾਲ ਬੁਲਾ- ਬੋਲਚਾਲ ਆ ਉਹਦੀ, ਨਾ ਮੈਂ ਉਹਨੂੰ ਕੁਝ ਕਿਹਾ ਵਾ ਅੱਜ ਤੱਕ, ਨਾ ਮੈਂ ਕੁੜੀ ਦੇ ਫੇਸ ਟੂ ਫੇਸ ਕਦੇ ਗੱਲ ਕੀਤੀ ਆ ਕੁੜੀ ਨਾਲ।
ਧਮਕੀ ਦੇਣ ਦਾ ਕੀ ਮੈਟਰ, ਤੁਹਾਨੂੰ ਕਿਉਂ ਧਮਕੀ ਦੇ ਰਹੇ ਆ?
ਸਰ ਉਹ ਮੈਂ ਸਰ ਉਹਨਾਂ ਨੂੰ ਅੱਜ ਤੱਕ ਮੈਂ ਇੰਨੀ ਇੱਜ਼ਤ ਨਾਲ ਭਰਾ ਵਾਂਗੂ ਰੱਖਿਆ, ਉਹਨਾਂ ਦੇ ਘਰੇ ਵੀ ਜਾਂਦਾ ਰਿਹਾ ਵਾਂ ਬਹੁਤ ਇੱਜ਼ਤ ਤੱਕ। ਦੋ ਜਦੋਂ ਉਹਨਾਂ ਦੀ ਕੋਲ ਆਈ ਹੈ ਨਾ, ਉਸ ਤੋਂ ਵੀ ਇੱਕ ਦੋ ਮਿੰਟ ਪਹਿਲੇ ਵੀ, ਇੱਕ ਦੋ ਦਿਨ ਪਹਿਲੇ, ਇੱਕ ਇੱਕ ਦੋ ਮਿੰਟ ਪਹਿਲੇ ਵੀ ਮੈਂ ਉਹਨਾਂ ਨੂੰ ਭਰਾ ਹੀ ਸਮਝਦਾ ਸੀਗਾ।
ਹੂੰ।
ਹੁਣ ਜਦ ਕੋਲ ਆਈ ਆ ਉਹਨਾਂ ਦੀ, ਇੱਕਦਮ ਹੀ ਮੈਨੂੰ ਗਾਲਾਂ ਕੱਢਣ ਲੱਗ ਗਏ। ਮੈਂ ਕਿਹਾ ਭਾਜੀ ਹੋਇਆ ਕੀ, ਮੈਨੂੰ ਗੱਲ ਦੱਸੋ। ਸਿੱਧਾ ਮਾਂ ਧੀ ਧੀ ਬਹੁਤ ਗੰਦਾ ਗੰਦਾ ਬੋਲੇ, ਮੈਂ ਬੋਲ ਨਹੀਂ ਸਕਦਾ ਕੈਮਰੇ ਤੇ। ਤੇ ਮੈਂ ਸਿੱਧਾ ਮੰਮੀ ਨੂੰ ਫੋਨ ਫੜਾਤਾ, ਮੰਮੀ ਆਹ ਦੇਖ ਲਓ ਭਾਜੀ ਕੀ ਗੱਲ ਕਹਿ ਰਹੇ ਆ।
ਕਿ ਕਿੰਨੀ ਤਰੀਕ ਨੂੰ ਆਈ ਸੀ ਧਮਕੀ?
ਇਹ ਮੈਨੂੰ ਆਈ ਹੈ ਜੀ ਤੇਰਾਂ ਤਰੀਕ ਨੂੰ, ਨਹੀਂ ਇਹ ਆਪਣਾ ਬਾਰਾਂ ਤਰੀਕ ਨੂੰ ਆਈ ਹੈ ਜੀ ਬਾਰਾਂ ਵਜੇ।
ਤੇ ਤੇਰਾਂ ਤਰੀਕ ਨੂੰ ਇਹ ਤੁਹਾਡੀ ਗੱਡੀ ਨੂੰ ਅੱਗ ਲਾਤੀ।
ਇਹ ਤੇਰਾਂ ਤਰੀਕ ਨੂੰ ਮੇਰੀ ਗੱਡੀ ਨੂੰ ਅੱਗ ਲੱਗੀ।
ਤੇ ਪਛਾਣ ਹੋਇਆ ਵੀ ਕੌਣ ਸੀਗੇ ਉਹ ਬੰਦੇ ਜਿਹੜੇ ਛੇ ਬੰਦੇ ਆਏ ਆ?
ਮੈਂ ਮੈਨੂੰ ਛ- ਪਛਾਣ ਕੋਈ ਨਹੀਂ ਹੈਗਾ ਉਹਦੇ ਵਿੱਚੋਂ। ਮੈਨੂੰ ਇੱਕ ਮੁੰਡਾ ਲੱਗ ਰਿਹਾ ਵਾ ਜਿਹੜਾ ਕਿ ਮੈਨੂੰ ਲੱਗਦਾ ਵੀ ਉਹਦਾ ਕੁੜੀ ਦਾ ਭਰਾ ਵਾ ਸਗਾ ਦੀਪ, ਜਿਨ੍ਹਾਂ ਦੀ ਪਛਾਣ ਆ ਹਾਲੇ ਤੱਕ ਆਈ ਹੈ ਮੈਨੂੰ ਉਹਦੇ ਹਰਕਤਾਂ ਤੋਂ ਤੇ ਉਹਦੇ ਚਾਲ ਢਾਲ ਤੋਂ। ਮੈਨੂੰ ਜਿਸ ਹਿਸਾਬ ਨਾਲ ਉਹਦੇ ਵਾਲ ਬੂਲ ਤੋਂ ਮੈਨੂੰ ਪਤਾ ਲੱਗਿਆ ਵਾ, ਉੱਦਾਂ ਦਾ ਹੀ ਹੈ ਸੇਮ। ਤੁਸੀਂ ਦੇਖ ਲਿਓ ਇੱਕ ਵਾਰੀ ਉਹਦੀ ਰਿਕੋ- ਮੈਂ ਉਹਦੀ ਤੁਹਾਨੂੰ ਆਈਡੀ ਸੈਂਡ ਕਰ ਦੂੰਗਾ, ਤੁਸੀਂ ਉਹਨੇ ਪਛਾਣ ਕਰਕੇ ਤੁਸੀਂ ਆਪ ਵੀ ਦੇਖ ਸਕਦੇ ਹੋ। ਵੀਡੀਓ ਵੱਡੀ ਕਰਕੇ ਅਸੀਂ ਦੇਖੀ ਆ ਤੇ ਮੈਂ ਕਈਆਂ ਬੰਦਿਆਂ ਤੋਂ ਮੈਂ ਪੁੱਛਵਾਇਆ ਵਾ, ਉਹ ਕਹਿੰਦੇ ਵੀ ਹਾਂ ਇਹੀ ਕਨਫਰਮ ਲੱਗ ਰਿਹਾ ਸਾਨੂੰ ਤਾਂ ਜ਼ਿਆਦਾਤਰ ਵੀ ਰੰਜਿਸ਼। ਉੱਦਾਂ ਮੇਰੀ ਸਰ ਮੈਂ ਪਲਾਈ ਬੋਰਡ ਦਾ ਕੰਮ ਆ ਸਾਡਾ, ਸਾਡੇ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਪੂਰੀ ਗਲੀ ਵਾਲਿਆਂ ਨਾਲ ਪੁੱਛ ਸਕਦੇ ਹੋ ਤੁਸੀਂ, ਅੱਜ ਤੱਕ ਵੀ ਮੈਂ ਸਾਰਿਆਂ ਨਾਲ ਮੈਂ ਖੜਾ ਹੁੰਨਾ ਵਾਂ, ਮੇਰੇ ਨਾਲ ਸਾਰੀ ਗਲੀ ਖੜੀ ਹੈ ਜੀ। ਜੇ ਕੋਈ ਵੀ ਇੱਕ ਘਰ ਵੀ ਮੇਰੇ ਖਿਲਾਫ ਕੋਈ ਗਵਾਹੀ ਦਿੰਦਾ ਹੋਵੇ ਤੇ ਜੀ ਮੈਂ ਤੁਹਾਡੇ ਵੀ ਮੈਂ ਜ਼ਿੰਮੇਵਾਰ ਹੋਊਂਗਾ। ਮੈਂ ਅੱਜ ਤੱਕ ਸਰ ਮੈਂ ਕਿਸੇ ਨੂੰ ਮੈਂ ਆਪਣੇ ਜੇ ਕਿਸੇ ਦੇ ਘਰੇ ਜਾਂਦਾ ਵਾ।
ਤਾਂ ਨਹੀਂ, ਜੇ ਜੇ ਉਹ ਕੁੜੀ ਦਾ ਉਹ- ਉਹਦੀ ਉਹਦੀ ਵਾਈਫ ਆ ਨਾ, ਉਹ ਉਹਦੀ ਘਰ ਵਾਲੀ ਆ, ਫਿਰ ਤੁਹਾਨੂੰ ਧਮਕੀਆਂ ਦੇਣ ਦਾ ਕੀ ਮਤਲਬ ਸਮਝ ਨਹੀਂ ਆਈ।
ਹਾਂਜੀ ਸਰ, ਉਹ ਮੇਰੇ ਨਾਲ ਜਾਂਦਾ ਵਾ, ਉਹੀ ਤਾਂ ਗੱਲ ਹੈ।
ਅੱਛਾ,
ਉਹ ਆਪ ਵੀ ਸਰ ਮੇਰੇ ਨਾਲ ਜਾਂਦੇ ਰਹੇ ਆ ਘੁੰਮਣ ਲਈ, ਕਿਉਂਕਿ ਗੱਡੀ ਤੇ ਹੁਣ ਤੁਹਾਨੂੰ ਪਤਾ ਗ- ਮੇਰੇ ਕੋਲ ਉਹਨਾਂ ਕੋਲ ਵੀ ਗੱਡੀ ਹੈਗੀ ਆ ਸਰ, ਮੈਨੂੰ ਲੈ ਕੇ ਜਾਂਦੇ ਨੇ ਨਾਲ ਵੀ ਚੱਲ ਚੱਲੀਏ ਰਾਹੁਲ ਵੀ ਘੁੰਮ ਫਿਰ ਆਉਂਦੇ ਆ, ਚੰਡੀਗੜ੍ਹ ਜਾਣਾ ਵੀ।
ਅੱਛਾ, ਗੱਡੀ ਤੁਹਾਡੇ ਕੋਲ ਆ, ਉਹਨਾਂ ਕੋਲ ਨਹੀਂ ਹੈਗੀ।
ਹੁਣ ਚੰਡੀਗੜ੍ਹ ਮੇਰੇ ਦੋਸਤ ਦਾਸਤ ਹੈਗੇ, ਮੇਰੇ ਮਾਸੀ ਦਾ ਮੁੰਡਾ ਰਹਿੰਦਾ ਚੰਡੀਗੜ੍ਹ, ਉਹਦੇ ਥਰੂ ਅਸੀਂ ਵੀ ਇਹ ਮੈਨੂੰ ਲੈ ਕੇ ਜਾਣ ਲੱਗ ਗਏ। ਮੈਨੂੰ ਕੀ ਪਤਾ ਸੀਗਾ ਵੀ ਇੱਦਾਂ ਦਾ, ਪਰ ਖੁੰਦਕ ਤਾਂ ਅੱਜ ਤੱਕ ਉਹਨਾਂ ਨੇ ਵੀ ਨਹੀਂ ਸਾਨੂੰ ਕੋਈ।
ਕੋਈ ਹੋਰ ਤਾਂ ਨਹੀਂ, ਕੋਈ ਕੁੜੀ ਕੁੜੀ ਦਾ ਤਾਂ ਨਹੀਂ ਚੱਕਰ ਹੈਗਾ ਵੀ ਕੋਈ ਹੋਰ ਦਾ ਚੱਕਰ ਹੋਵੇ, ਜਿੱਦਾਂ ਤੁਸੀਂ ਕੋਈ ਗੱਲਬਾਤ ਕਰਦੇ ਹੋ ਉਹਨਾਂ ਨੂੰ ਕੋਈ ਉਹਦੇ ਕਰਕੇ ਰੰਜਿਸ਼ ਹੋਵੇ,
ਨਹੀਂ ਨਹੀਂ ਸਰ, ਕੋਈ ਨਹੀਂ ਸਰ। ਦੇ ਪਹਿਲੀ ਗੱਲ ਹੈ ਨਾ, ਜੇ ਉਹਨਾਂ ਨੇ ਨਾ ਆਪਣੀ ਕੁੜੀ ਕਰਕੇ ਕਿਹਾ ਵੀ ਆ- ਮੈਂ ਉਹ- ਉਹਨਾਂ ਦੀ ਕੁੜੀ ਨੂੰ ਅਸੀਂ ਤੰਗ ਕੀਤਾ ਵਾ, ਜੇ ਅਸੀਂ ਉਹਨਾਂ ਦੀ ਕੁੜੀ ਨੂੰ ਅਸੀਂ ਕਿਉਂ ਤੰਗ ਕਰਾਂਗੇ ਜੀ, ਤੁਸੀਂ ਆਪ ਦੱਸੋ। ਅਸੀਂ ਉਹਨਾਂ ਸਰ ਕੋਈ ਮੈਟਰ ਨਹੀਂ ਹੈਗਾ ਮੇਰਾ ਉਹਦੀ ਉਹਨਾਂ ਦੀ ਕੁੜੀ ਨਾਲ ਅੱਜ ਤੱਕ ਕੋਈ ਮੈਟਰ ਨਹੀਂ ਰਿਹਾ।
ਕੁਛ ਹੈ ਤਾਂ ਨਹੀਂ ਏਦਾਂ ਦਾ ਕੋਈ ਮੈਟਰ?
ਜੋ ਸਰ ਡਾਬਾ ਥਾਣਾ ਲੱਗਦਾ ਸਾਨੂੰ।
ਤੇ ਕਿਹੜਾ ਥਾਣਾ ਕਿਹੜਾ ਲੱਗਦਾ? ਤੁਸੀਂ ਫਿਰ ਸ਼ਿਕਾਇਤ ਦਰਜ ਕਰਵਾਈ ਸੀਗੀ?
ਸਰ ਮੈਂ ਸ਼ਿਕਾਇਤ ਦਰਜ ਕਰਾਈ ਸੀਗੀ, ਉਹਨਾਂ ਨੇ ਮੇਰੀ ਕੀ ਨਾਮ ਹੈ ਰਿਪੋਰਟ, ਉਹਨਾਂ ਨੇ ਮੈਂ ਰਾਤੋਂ ਰਾਤ ਇੱਕ ਵਨ ਵਨ ਟੂ ਤੇ ਮੈਂ ਕਾਲ ਕੀਤੀ ਸਭ ਤੋਂ ਪਹਿਲੇ ਜੀ, ਜਦ ਮੈਨੂੰ ਅੱਗ ਲੱਗੀ। ਪਹਿਲੇ ਤਾਂ ਮੈਨੂੰ ਸੁੱਝ ਬੁੱਝ ਹੀ ਨਹੀਂ ਰਹੀ, ਮੇਰੇ ਫੈਮਿਲੀ ਤੇ ਮੈਂ ਅੱਗ ਬੁਝਾਉਣ ਤੇ ਲੱਗ ਗਏ। ਮੇਰੇ ਸਾਰੇ ਪਰ ਜਿਹੜੇ ਆ- ਆਸ ਪੜੋਸ ਦੇ ਨੇ ਸਾਰੇ ਬੰਦੇ, ਅਸੀਂ ਅੱਗ ਮਿਲ ਕੇ ਬੁਝਾਈ ਆ। ਅੱਗ ਬੜੀ ਮੁਸ਼ਕਿਲ ਨਾਲ ਬੁਝੀ ਆ, ਨਹੀਂ ਤਾਂ ਗੱਡੀ ਸਾਡੀ ਪੂਰੀ ਅੱਠ ਮਿੰਟ ਜਲਦੀ ਰਹੀ ਆ। ਅੱਠ ਮਿੰਟ ਦੇ ਵਿੱਚ ਵਿੱਚ ਇੰਨੀ ਗੱਡੀ ਜਲ ਗਈ ਮੇਰੀ ਵੀ ਤੁਸੀਂ ਦੇਖ ਲਓ ਮੇਰਾ ਨੁਕਸਾਨ ਕਿੰਨਾ ਹੋ ਗਿਆ ਜੇ।
ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ?
ਸਰ ਪੁਲਿਸ ਵੱਲੋਂ ਹਲੇ ਸਾਨੂੰ ਕੋਈ ਅਪਡੇਟ ਇੰਨੀ ਆਈ ਨੀ ਗੀ। ਅਸੀਂ ਉਹਨਾਂ ਨੂੰ ਕਿਹਾ ਸੀਗਾ, ਰਜਿੰਦਰ ਸਿੰਘ ਕੋਲੇ ਸਾਡੀ ਦਰਖਾਸਤ ਹੈਗੀ ਆ ਪਹਿਲੇ, ਜਿਹੜੀ ਅਸੀਂ ਉਹਨਾਂ ਨੂੰ ਕੰਪਲੇਂਟ ਮੈਂ ਕਰਾਤੀ ਸੀਗੀ ਵੀ ਇਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਆ ਤੇ ਮੇਰੀ ਮਾਂ ਧੀ ਭੈਣ ਬਾਰੇ ਗਲਤ ਬੋਲੇ ਆ ਇਹ। ਅੱਜ ਤੱਕ ਮੈਂ ਉਹਨਾਂ ਦੀ ਇੱਜ਼ਤ ਕਰਦਾ ਰਿਹਾ, ਪਰ ਇਹ ਗੱਲ ਉਹਨਾਂ ਨੇ ਮੈਨੂੰ ਜਾਨ ਦੀ ਧਮਕੀ ਦਿੱਤੀ ਹੈ। ਇਹ ਲਿਖਾ ਕੇ ਮੈਂ ਦਰਖਾਸਤ ਉਹਨਾਂ ਕੋਲ, ਰਜਿੰਦਰ ਸਿੰਘ ਕੋਲੇ ਮੇਰੀ ਦਰਖਾਸਤ ਆ। ਤੇ ਉਹਨਾਂ ਨੂੰ ਫਿਰ ਮੈਂ ਦੂਜੀ ਦਰਖਾਸਤ ਲਿਖਾਉਣ ਗਿਆ ਸੀ। ਕੱਲ ਉਹ ਗਏ ਹੋਏ ਸੀਗੇ, ਕੀ ਨਾਮ ਹੈ, ਪਰਸੋਂ ਮੇਰੀ ਗੱਡੀ ਜਲੀ ਹੈ ਰਾਤ ਨੂੰ, ਤੇ ਕੱਲ ਉਹ ਗਏ ਹੋਏ ਸੀਗੇ ਕਿਤੇ ਉਹਨੂੰ ਮੁਲਾ- ਉਹ ਕਿਸੇ ਨੂੰ ਜੇਲ੍ਹ ਛੱਡਣ ਗਏ ਹੋਏ ਸੀਗੇ। ਤੇ ਕਾ- ਤੇ ਉਹ ਮੈਨੂੰ ਨਾ ਕਹਿੰਦੇ ਕਹਿੰਦੇ ਪੰਜ ਸਾਢੇ ਪੰਜ ਛੇ ਵਜੇ ਆ ਜਾਇਓ, ਦਰਖਾਸਤ ਲਿਖ ਲੈਂਦੇ ਹਾਂ ਤੁਹਾਡੀ, ਤੇ ਉਹਦੇ ਵਿੱਚ ਹੀ ਉਹਨਾਂ ਕੋਲ ਹੀ, ਰਜਿੰਦਰ ਸਿੰਘ ਕੋਲ ਹੀ ਜਾਊਗੀ ਤੁਹਾਡੀ ਜੇ ਪਹਿਲੇ ਹੀ ਦਰਖਾਸਤ।
ਐਫ I R ਦਰਜ ਹੋਈ ਨਹੀਂ ਹਜੇ ਤੱਕ?
ਐਫ ਆਈ ਆਰ ਦਰਜ ਸਰ ਹੁਣ ਦਰਖਾਸਤ ਲਿਖਾ ਕੇ ਉਹਨਾਂ ਨੇ ਕਿਹਾ ਸੀ ਵੀ ਪੰਜ ਛੇ ਵਜੇ ਆਇਓ, ਉਹ ਆਏ ਨਹੀਂ ਗੇ। ਉਹ ਕਹਿੰਦੇ ਵੀ ਹੁਣ ਕੱਲ ਮਿਲਾਂਗੇ, ਕੱਲ ਨੂੰ ਬਾਰਾਂ ਇੱਕ ਵਜੇ ਤੋਂ ਬਾਅਦ ਆਇਓ। ਬਾਰਾਂ ਇੱਕ ਵਜੇ ਬਾਅਦ ਮੰਮੀ ਗਏ ਨੇ ਦਰਖਾਸਤ ਲਿਖਾਉਣ ਲਈ, ਉਹ ਫਿਰ ਵੀ ਨਹੀਂ ਮਿਲੇ, ਉਹ ਚਲੇ ਗਏ ਸੀਗੇ ਉੱਥੋਂ ਦੀ। ਤੇ ਫਿਰ ਉਸ ਤੋਂ ਬਾਅਦ ਸ- ਉੱਥੇ ਸੀਗੇ ਮਨਦੀਪ ਸਿੰਘ ਜੀ ਆ, ਅ, ਮੁੰਸ਼ੀ ਸਾਹਿਬ ਸੀਗੇ, ਉਹਨਾਂ ਨੂੰ ਕਿਹਾ, ਉਹਨਾਂ ਨੇ ਅੱਗੇ ਜਾ ਕੇ ਫਿਰ ਕੁੜੀਆਂ ਨੂੰ ਕਿਹਾ ਕਿਸੇ ਨੂੰ ਵੀ ਇਹਨਾਂ ਦੀ ਦਰਖਾਸਤ ਲਿਖ ਦਿਓ, ਮਾਤਾ ਬੈਠੀ ਆ ਤੇ ਬੋਲੀ ਜਾਂਦੀ ਆ। ਤੇ ਉਹਨਾਂ ਨੇ ਫਿਰ ਸਾਡੀ ਦਰਖਾਸਤ ਲਿਖੀ।
ਕੀ ਮੰਗ ਕੀ ਕਰਦੇ ਹੋ?
ਸਰ ਮੈਂ ਤਾਂ ਬਸ ਕੋਈ ਮੰਗ ਨਹੀਂ ਸਰ ਮੇਰੀ, ਕਿਸੇ ਨਾਲ ਕੋਈ ਦੁਸ਼ਮਣ ਨਹੀਂ। ਮੈਂ ਬਸ ਇਹ ਚਾਹੁੰਦਾ ਵੀ ਜਿਹੜੇ ਮੇਰਾ ਨੁਕਸਾਨ ਹੋਇਆ ਗੱਡੀ ਦਾ, ਬਸ ਉਹ ਹੋਵੇ ਕਰਾ ਕਰਾ ਕੇ ਦਿੱਤਾ ਜਾਵੇ, ਤੇ ਬੰਦਾ ਜੇ ਜਿਹੜੇ ਮੇਰੇ ਨਾਲ ਰੰਜਿਸ਼ ਰੱਖਦੇ ਉਹਨਾਂ ਨੂੰ ਲੱਭ ਕੇ ਉਹਨਾਂ।